ਤੇ ਬੱਚਿਆਂ ਦੀ ਤਿਆਰੀ ਕਰਵਾਈ ਦੀ ਆ।
ਠੀਕ ਹੈ ਬਈ।
ਤੇ ਨਾਲ ਘਰ ਦਾ ਕੰਮ। ਮੇਰੇ ਕੋਲ ਪਾਸਪੋਰਟ ਹੈ ਨਹੀਂ, ਮੈਨੂੰ ਟਾਈਮ ਦਿੱਤਾ ਸੀਗਾ।
ਅੱਛਾ ਜੀ।
ਚਲੋ ਉਹ ਟਾਈਮ ਬੀਤ ਗਿਆ, ਲੰਘ ਗਿਆ, ਉਹ ਸਮਾਂ ਹੱਥ ਨਹੀਂ ਆਉਂਦਾ ਬਾਈ।
ਬਿਲਕੁਲ। ਸਭ ਤੋਂ ਪਹਿਲਾਂ ਸਾਰੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਣੇ ਚੈਨਲ ਤੇ ਤੁਸੀਂ ਵੀਡੀਓ ਦੇਖਦੇ ਹੋ ਕਬੱਡੀ ਰਿਲੇਟਡ, ਤੇ ਅੱਜ ਇੱਕ ਆਪਾਂ ਫੇਰ ਮਾਂ ਖੇਡ ਕਬੱਡੀ ਦੇ ਬਹੁਤ ਹੀ ਵਧੀਆ ਰੇਡਾਂ ਪਾਉਣ ਵਾਲੇ ਪਲੇਅਰ ਦੇ ਨਾਲ ਮਿਲਾਉਣ ਜਾ ਰਹੇ ਹਾਂ। ਜੱਗੂ ਵੀਰੇ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ।
ਜੱਗੂ, ਜਿਵੇਂ ਆਪਾਂ ਸ਼ੁਰੂਆਤ ਕਰਦੇ ਹਾਂ, ਸ਼ੁਰੂਆਤੀ ਦੌਰ ਦੇ ਵਿੱਚ ਬਈ ਸਟਾਰਟਿੰਗ ਕਬੱਡੀ ਵੱਲ ਕਿਵੇਂ ਰੁਝਾਨ ਬਣਿਆ, ਕਬੱਡੀ ਖੇਡਣੀ ਕਦੋਂ ਸ਼ੁਰੂ ਕੀਤੀ ਸੀ ਤੇ ਕਿਹਦਾ ਸਾਥ ਮਿਲਿਆ ਕਬੱਡੀ ਦੇ ਵਿੱਚ ਤੁਹਾਨੂੰ? ਦੇ ਵਿੱਚ
ਕਬੱਡੀ ਬਾਈ ਆਪਣੇ ਪਿੰਡ ਖੇਡਦੇ ਸੀਗੇ ਜੀ।
ਠੀਕ ਹੈ ਜੀ।
ਪਿੰਡ ਖੇਡਣ ਦੇ ਨਾਲ ਨਾਲ ਵੀ ਦੇਖਦੇ ਰਹੇ ਉਹਨਾਂ ਨੂੰ, ਉਹਨਾਂ ਨੂੰ ਦੇਖਣ ਦੇ ਨਾਲ ਨਾਲ ਫਿਰ ਕਬੱਡੀ ਦਾ ਚੇਤਕ ਵੀ ਲੱਗ ਗਿਆ। ਤੇ ਉਸ ਤੋਂ ਪਹਿਲਾਂ ਇੱਕ ਮੈਂ ਨਾਲ ਆਪਣੇ ਖੇਡਦੇ ਸੀ ਮੁੰਡੇ, ਤੇ ਉਹਨਾਂ ਨਾਲ ਮੈਂ ਅਠੱਤੀ ਕਿਲੋ ਪਹਿਲਾ ਮੈਚ ਜਲਾਲ ਖੇਡਣ ਗਿਆ ਸੀ।
ਠੀਕ ਹੈ ਬਾਈ।
ਤੇ ਉਸ ਤੋਂ ਬਾਅਦ ਫਿਰ ਦਿਲ ਨੂੰ ਹੋਰ ਜ਼ਿਆਦਾ ਖਿੱਚ ਵਧੀ, ਤੇ ਉਸ ਖੇਡਦੇ ਖੇਡਦੇ ਜਾਣੀ ਦੀ ਕਿ ਆਪਣੇ ਨਵੇਂ ਆਪਣੇ ਪਲੇਅਰ ਸੀ ਉਹਨਾਂ ਨਾਲ ਜਾਣੀ ਦੀ ਕਿ।
ਜੱਗੂ, ਜਿਵੇਂ ਸ਼ੁਰੂਆਤੀ ਦੌਰ ਤੇ ਹੁੰਦਾ ਵੀ ਆਪਾਂ ਕੋਈ ਪਿੰਡ ਦਾ ਪੁਰਾਣਾ ਪਲੇਅਰ ਹੁੰਦਾ, ਜਦੋਂ ਮੰਨ ਲਾ ਵੀ ਛੋਟੇ ਲੈਵਲ ਤੇ ਤੁਸੀਂ ਕਹਿੰਦੇ ਜਿਵੇਂ ਅਠੱਤੀ ਕਿਲੋ ਤੋਂ ਸ਼ੁਰੂ ਕੀਤੀ ਕਬੱਡੀ ਖੇਡਣੀ ਹਨਾ, ਵੀ ਕਿਹੜੇ ਅਜਿਹਾ ਪਲੇਅਰ ਸੀਗਾ ਜਿਹੜਾ ਆਪ ਨੂੰ ਆਈਡਲ ਬਣਿਆ ਵੀ ਆਪਾਂ ਇਹਨੂੰ ਦੇਖ ਕੇ ਵੀ ਆਪਾਂ ਵੀ ਯਾਰ ਕਬੱਡੀ ਖੇਡਿਆ ਕਰੀਏ ਹਨਾ, ਕਿਸ ਤੋਂ ਜਨੂਨ ਜਿਹਾ ਪੈਦਾ ਕੀਤਾ ਸੀਗਾ ਆਪਾਂ?
ਹਾਂਜੀ ਹਾਂਜੀ। ਮੇਰਾ ਉਸਤਾਦ ਹੀ ਹੈ ਹਰਪਾਲ ਭੋਡੀਪੁਰਾ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ।
ਅੱਛਾ ਜੀ।
ਉਹ ਜਾਣੀ ਦੀ ਕਿ ਬਹੁਤ ਵਧੀਆ ਪਲੇਅਰ ਸੀਗਾ, ਤੇ ਉਸ ਤੋਂ ਹੀ ਮੈਂ ਦੇਖ ਕੇ ਕਬੱਡੀ ਖੇਡਣੀ ਸ਼ੁਰੂ ਕੀਤੀ।
ਜੱਗੂ ਬਈ, ਜਿਵੇਂ ਜਦੋਂ ਆਪਣੇ ਨਾਲ ਨਾਲ ਪਲੇਅਰ ਖੇਡਦੇ ਹੁੰਦੇ ਜਿਹੜੇ ਨਾ, ਜਿਵੇਂ ਕਿਹੜੀਆਂ ਕਿਹੜੀਆਂ ਟੀਮਾਂ 'ਚ ਖੇਡਿਆ, ਕਿਹੜੇ ਕਿਹੜੇ ਪਲੇਅਰ ਸੀਗੇ, ਥੋੜ੍ਹਾ ਜਿਹਾ ਉਹਨਾਂ ਬਾਰੇ ਵੀ ਜ਼ਰੂਰ ਸਾਨੂੰ ਆਪਾਂ ਦਰਸ਼ਕ ਵੀਰਾਂ ਨੂੰ ਦੱਸਣੇ ਚਾਹਾਂਗੇ ਵੀ ਜੱਗੂ ਫਲਾਨੇ ਪਿੰਡ ਦੇ ਤੇ ਆਹ ਪਲੇਅਰ ਨਾਲ ਜੱਗੂ ਖੇਡਿਆ। ਜੱਗੂ, ਕੀ ਜਦੋਂ ਵੀ ਜੱਗੂ ਦੀ ਗੁੱਡੀ ਚੜ੍ਹੀ ਸੀ ਵੀ ਉਹ ਉਹਨਾਂ ਟਾਈਮ ਹੀ ਪਲੇਅਰ ਨਾਲ ਸੀਗੇ, ਅੱਜ ਵੀ ਮਤਲਬ ਉਹ ਓਨਾ ਹੀ ਸਾਥ ਦੇ ਰਹੇ ਆ? ਸਾਥ ਦੇ ਰਹੇ ਆ।
ਨਹੀਂ ਜੀ, ਅੱਜ ਵੀ ਮੇਰੇ ਨਾਲ ਉਨਾ ਹੀ ਭਰਾਵਾਂ ਵਾਲਾ ਪਿਆਰ ਆ।
ਅੱਛਾ ਬਈ।
ਘਰ ਦੇ ਲੈਵਲ ਦੇ ਵਾਂਗੂ ਵਰਤਦੇ ਆ, ਵੀ ਆਉਣਾ ਜਾਣਾ ਫੁੱਲ ਹੈਗਾ।
ਠੀਕ ਆ ਬਈ। ਹੂੰ।
ਦੁੱਲੇ ਵਾਲੇ ਦੇ ਵਿੱਚ ਮੈਂ ਜਾਣੀ ਕਿ ਅੱਠ ਨੌ ਸਾਲ ਖੇਡਿਆਗਾ, ਉਹਨਾਂ 'ਚ ਖੇਡਿਆ ਮੈਂ ਬਵੰਜਾ ਸਤਵੰਜਾ ਬਾਹਠ ਤੱਕ।
ਠੀਕ ਹੈ ਬਈ। ਅੱਛਾ।
ਤੇ ਤਕਰੀਬਨ ਉਹਨਾਂ ਦੇ ਵਿੱਚ ਪਲੇਅਰ ਸੀਗੇ, ਦੀਸ਼ਾ ਸੀਗਾ ਦੁੱਲੇ ਵਾਲੀਆ, ਗੋਪੀ ਦੁੱਲੇ ਵਾਲੀਆ, ਦੋਨੇ ਭਾਈ ਸੀ।
ਹੂੰ। ਅੱਛਾ ਬਈ।
ਤੇ ਨਾਲ ਰਾਜਵੀਰ ਸੀ, ਸੋਨੀ ਸੀ, ਆਪਣਾ ਤਕਰੀਬਨ ਹੋਰ ਤਾਰੀ ਵਰਗੇ ਸੀ, ਕੁਲਵਿੰਦਰ ਸੀ, ਕਈ ਪਲੇਅਰ ਸੀ।
ਠੀਕ ਆ ਬਈ। ਹੂੰ। ਅੱਛਾ ਬਈ।
ਤੇ ਬਾਕੀ ਗੁਰਸਰਨ ਸੀ ਇੱਕ ਮੁੰਡਾ, ਤੇ ਇੱਕ ਕਾਕਾ ਦੁੱਲੇ ਵਾਲੀ ਸੀ।
ਠੀਕ ਆ ਬਈ।
ਇਹ ਪਲੇਅਰ ਸੀ, ਇਹਨਾਂ ਨਾਲ ਯਾਨੀ ਕਿ ਆਪਣਾ ਅੱਜ ਵੀ ਭਰਾਵਾਂ ਵਾਲਾ ਪਿਆਰ ਆ। ਘਰ ਦੇ ਲੈਵਲ ਦੇ ਜਿਵੇਂ ਆਪਣੇ ਕਹਿੰਦੇ ਦੇ ਘਰ ਦੇ ਰਿਲੇਸ਼ਨ ਇਸ ਤਰ੍ਹਾਂ ਵਰਤਦੇ ਆ।
ਠੀਕ ਆ ਬਈ।
ਤੇ ਇਸੇ ਤਰ੍ਹਾਂ ਹੀ ਵੀ ਜਾਣੀ ਦੀ ਕਿ ਗਾਜਿਆਣੇ ਦੇ ਵਿੱਚ ਸੀਗਾ।
ਅੱਛਾ ਬਈ।
ਗਾਜਿਆਣੇ ਦੇ ਵਿੱਚ ਜਿਵੇਂ ਪਿਰਤੀ ਹਾਂਗਕਾਂਗ, ਹੁਣ ਮੁੰਡਾ ਹਾਂਗਕਾਂਗ ਦੇ ਵਿੱਚ ਬੈਠਾ ਵਾ।
ਠੀਕ ਆ ਬਈ।
ਤੇ ਕੈਫ ਹੈ ਕੈਨੇਡਾ ਦੇ ਵਿੱਚ ਬੈਠਾ ਮੁੰਡਾ।
ਹਾਂਜੀ। ਠੀਕ ਆ ਬਈ।
ਤੇ ਜਾਣੀ ਗੁਰਮੀਤ ਹੁੰਦਾ ਸੀ, ਕਾਂਤੀ ਹੁੰਦਾ ਸੀ, ਲੱਖੀ ਹੁੰਦਾ ਸੀ, ਤੇ ਇੱਕ ਹਰਦੀਪ, ਉਹਨੂੰ ਪਿਆਰ ਨਾਲ ਅਸੀਂ ਗੋਟਾ ਗੋਟਾ ਕਹਿ ਦਿੰਦੇ ਸੀ।
ਹਾਂਜੀ। ਅੱਛਾ ਬਈ।
ਇਹਨਾਂ ਪਲੇਅਰਾਂ ਦੇ ਨਾਂ ਨਾਲ ਆਪਣਾ ਗਾਜਿਆਣੇ ਦੇ ਨਾਂ ਨਾਲ, ਗਾਜਿਆਣੇ 'ਚ ਵੀ ਨਾਮ ਮਸ਼ਹੂਰ ਸੀ ਇਹਨਾਂ ਪਲੇਅਰਾਂ ਦੇ ਨਾਲ।
ਅੱਛਾ ਬਈ।
ਤੇ ਬਾਕੀ ਬਈ ਹੋਰ ਜਿਵੇਂ ਆਪਣੇ ਭਗਤੇ 'ਚ ਖੇਡਿਆ ਖਰਾਜੀ ਵਰਗਿਆਂ ਨਾਲ।
ਹੂੰ।
ਬਾਕੀ ਖੋਖਰ ਦੀ ਟੀਮ ਪੂਰੀ ਵਧੀਆ ਹੁੰਦੀ ਸੀ ਉਸ ਟਾਈਮ, ਆਪਾਂ ਨੂੰ ਉਹਨਾਂ ਨੇ ਇੱਕ ਸਾਲ ਲਈ ਆਪਣੀ ਮੰਗ ਕੀਤੀ ਸੀ।
ਅੱਛਾ ਬਈ।
ਉਹਦੇ ਵਿੱਚ ਪਿੰਦਾ, ਤੇ ਆਪਣੇ ਕੁਲਦੀਪ ਵਰਗੇ ਹੁੰਦੇ ਸੀ ਤੇ ਆਪਣੇ ਜਾਦੂ ਵਰਗੇ ਇਹ ਪਲੇਅਰ ਸੀ, ਤੇ ਉਹਨਾਂ ਭਰਾਵਾਂ ਨੇ ਆਪਣਾ ਇੱਕ ਸਨਮਾਨ ਵੀ ਵਧੀਆ ਕੀਤਾ ਸੀਗਾ ਨਗਦ ਰਾਸ਼ੀ ਨਾਲ।
ਠੀਕ ਆ ਬਈ। ਅੱਛਾ ਬਈ। ਅੱਛਾ, ਕਿੰਨੇ ਪੈਸੇ ਨਾਲ ਸਨਮਾਨ ਕੀਤਾ ਜੱਗੂ ਬਾਈ?
ਉਹਨਾਂ ਨਾਲ ਇਕਵੰਜਾ ਸੌ ਰੁਪਏ ਨਾਲ ਉਹਨਾਂ ਨੇ ਸਨਮਾਨ ਕੀਤਾ ਸੀ।
ਅੱਛਾ ਬਈ।
ਤੇ ਇਹਨਾਂ ਨੇ ਦੁੱਲੇ ਵਾਲਿਆਂ ਨੇ ਆਪਾਂ ਨੂੰ ਵਾਸ਼ਿੰਗ ਮਸ਼ੀਨ ਦਿੱਤੀ ਟੂਰਨਾਮੈਂਟ ਤੇ, ਆਪਦੇ ਟੂਰਨਾਮੈਂਟ ਤੇ। ਯਾਨੀ ਕਿ ਇਹਨਾਂ ਦਾ ਨਾਂ ਯਾਨੀ ਕਿ ਪੂਰਾ ਮਸ਼ਹੂਰ ਕੀਤਾ।
ਪਿੰਡ ਦੇ ਟੂਰਨਾਮੈਂਟ।
ਇੱਕ ਸਹਿਣੇ ਦੀ ਟੀਮ ਸੀ, ਉਹਨਾਂ ਦੇ ਵਿੱਚ ਪਲੇਅਰ ਸੀਗੇ ਆਪਣੇ ਜਿਵੇਂ ਟੀਟੂ ਹੋਇਆ, ਚਰਨੀ ਹੋਇਆ ਤੇ ਬਿੰਦਰੀ ਹੋਇਆ, ਬੱਗੀ ਹੋਇਆ, ਤੇ ਇੱਕ ਟੀਟੂ ਹੋਰ ਸੀ, ਦੋ ਮੁੰਡੇ ਸੀ ਉਹਨਾਂ ਦੇ ਟੀਟੂ ਖੇਡਦੇ।
ਅੱਛਾ ਬਈ। ਹਾਂਜੀ। ਹਾਂਜੀ। ਅੱਛਾ ਬਈ।
ਤੇ ਇਹ ਇਹ ਟੀਮ ਨਾਲ ਯਾਨੀ ਕਿ ਪੂਰਾ ਪੂਰਾ ਇੱਕ ਸਾਲ ਪੂਰਾ ਯਾਨੀ ਕਿ ਮੈਚ ਟਾਵਾਂ ਹੀ ਹਰੇ ਹਾਂ ਸਹਿਣੇ ਚ ਅਸੀਂ।
ਠੀਕ ਹੈ ਬਈ।
ਜੇ ਅਸੀਂ ਸੱਤਰ ਅੱਸੀ ਮੈਚ ਖੇਡਦੇ ਸੀ ਤੇ ਤਕਰੀਬਨ ਅਸੀਂ ਲਗਭਗ ਟਾਵਾਂ ਮੈਚ ਹਾਰਦੇ ਸੀ।
ਠੀਕ ਹੈ ਬਈ। ਜੱਗੂ, ਮਤਲਬ ਜਦੋਂ ਬੰਦਾ ਕਬੱਡੀ ਖੇਡਦਾ ਹੁੰਦਾ ਨਾ, ਕਈ ਅਜਿਹੀਆਂ ਟੀਮਾਂ ਹੁੰਦੀਆਂ ਜਿਨ੍ਹਾਂ ਨਾਲ ਆਪਣੇ ਜ਼ਿਆਦਾਤਰ ਮੈਚ ਬਹੁਤ ਮਤਲਬ ਸਿੰਗ ਫਸਦੇ ਆ, ਜਾਣੀ ਕਿ ਕਹਿਣ ਦਾ ਮਤਲਬ ਹੁੰਦਾ ਵੀ ਕੋਈ ਇਹਨਾਂ ਟੀਮਾਂ ਬਾਰੇ ਜ਼ਰੂਰ ਆਪਾਂ।
ਹਾਂਜੀ ਹਾਂਜੀ। ਜਿਵੇਂ ਆਪਣੇ ਟੀਮ ਸੀਗੀ ਆਪਣਾ ਰੌਂਤੇ ਦੀ ਟੀਮ ਵਧੀਆ ਸੀ, ਤਖਤੂਪੁਰੇ ਦੀ ਟੀਮ ਵਧੀਆ ਸੀ, ਤੇ ਆਪਣੇ ਗਾਜੇਣੇ ਦੀ ਟੀਮ ਵਧੀਆ ਸੀ।
ਅੱਛਾ ਬਈ। ਅੱਛਾ ਬਈ।
ਜਦੋਂ ਨਰੋਲ ਪਿੰਡ ਵੱਲੋਂ ਖੇਡਦੇ ਸੀ ਐ ਮੈਚ ਵਧੀਆ ਲੱਗਦੇ ਸੀ।
ਠੀਕ ਹੈ ਬਈ।
ਤੇ ਆਪਣਾ ਹਿੰਮਤਪੁਰਾ ਹੋਇਆ ਤੇ ਖਾਈ ਦੀ ਟੀਮ ਵਧੀਆ ਹੁੰਦੀ ਸੀ, ਆਹ ਦੀਨੇ ਦੀ ਟੀਮ ਵਧੀਆ ਸੀ, ਆਹ ਜਲਾਲ ਦੀ ਹੋ ਗਈ, ਭਗਤੇ ਦੀ ਹੋ ਗਈ, ਕੋਠਾ ਗੁਰੂ ਹੋ ਗਈ, ਤੋੰਗ ਵਾਲੀ ਹੋ ਗਈ, ਭਾਈ ਰੂਪਾ ਹੋ ਗਈ, ਦੁੱਲੇ ਵਾਲਾ ਹੋ ਗਈ।
ਹਾਂਜੀ। ਠੀਕ ਹੈ ਬਈ।
ਜਾਣੀ ਦੀ ਤਕਰੀਬਨ ਬਾਈ ਉਦੋਂ ਪੂਰੀਆਂ ਚੋਟੀ ਦੀਆਂ ਹੀ ਸੀ ਟੀਮਾਂ, ਐਨ ਅੱਗ ਹੀ ਨਿਕਲਦੀ ਸੀ ਜਦੋਂ ਮੈਚ ਗਰਾਊਂਡਾਂ ਦੇ ਵਿੱਚ ਜਾ ਵੜਦੇ ਸੀ। ਤਕਰੀਬਨ ਪੂਰੀਆਂ ਤਗੜੀਆਂ ਟੀਮਾਂ ਹੀ ਸੀਗੀਆਂ। ਜਿਵੇਂ ਬਰਗਾੜੀ ਹੋ ਗਈ ਆਪਣੇ ਨੇੜੇ ਤੇੜੇ, ਜਿਵੇਂ ਆਪਾਂ ਦੇਖੀਏ ਬਰਗਾੜੀ ਹੋ ਗਈ, ਜੈਤੋ ਹੋ ਗਈ ਤੇ ਆਪਣੇ ਆਹ ਬਾਂਦਰ ਰੋਡ ਹੋ ਗਈ।
ਹਾਂਜੀ। ਹਾਂਜੀ।
ਏਰੀਏ ਦੀਆਂ ਟੀਮਾਂ ਜਿਵੇਂ ਆਪਣੇ ਮਾੜੀ ਮੁਸਤਫਾ ਦੀ ਟੀਮ ਵਧੀਆ ਸੀ ਉਸ ਟਾਈਮ, ਤੇ ਕਾਲੇ ਕਿਆਂ ਦੀ ਟੀਮ ਵਧੀਆ ਸੀ ਇੱਧਰੋਂ ਬਾਘਾ ਪੁਰਾਣੇ ਦੇ ਨਾਲ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਪਣੇ ਇੰਦਗੜ੍ਹ ਦੀ ਟੀਮ ਵਧੀਆ ਸੀ, ਜਲਾਲਾਬਾਦ ਦੀ ਸਿੰਧੂ ਵਰਗੇ ਤੁਸੀਂ ਹੁਣ ਵੀ ਨਾਮਵਰ ਪਲੇਅਰ ਆ ਉਹ ਸੁਣੇ ਹੋਣਾ।
ਹਾਂਜੀ ਹਾਂਜੀ।
ਇਹਨਾਂ ਕਿਸ਼ਨਪੁਰੇ ਦੀਆਂ ਟੀਮਾਂ, ਰੌਲੀ ਦੀ ਟੀਮ, ਇਹ ਇਹ ਟੀਮਾਂ ਪੂਰੀਆਂ ਉਦੋਂ ਨਾਮਵਰ ਸੀ। ਜਿਵੇਂ ਇੱਕ ਟੀਮ ਲਾ ਲਓ ਮੱਲੇ ਦੀ, ਪੂਰੀਆਂ ਉਦੋਂ ਤਕੜੀਆਂ ਟੀਮਾਂ ਸੀ, ਨੱਕੋ ਨੱਕ ਐਨ ਭਰੀਆਂ ਪਈਆਂ ਸੀ ਪਲੇਅਰਾਂ ਦੀਆਂ, ਤੇ ਮੈਚ ਪੂਰੇ ਤਕੜੇ ਲੱਗਦੇ ਸੀ। ਜਿਵੇਂ ਆਪਣਾ ਪੱਤੋ ਹੋਇਆ, ਸਾਂਝੇ ਵਰਗੇ, ਇਹ ਟੀਮਾਂ ਪੂਰੀਆਂ ਤਕੜੀਆਂ ਸੀ।
ਜੱਗੂ, ਕਦੇ ਕੋਈ ਇਦਾਂ ਦਾ ਜਾਫੀ ਸੀਗਾ ਜਿਹਤੇ ਜੱਗੂ ਨੂੰ ਕਬੱਡੀਆਂ ਪਾਉਣ ਤੋਂ ਮਤਲਬ ਡਰ ਲੱਗਦਾ ਹੋਵੇ ਵੀ ਇਹ ਪਲੇਅਰ ਤੇ ਮੈਂ ਯਾਰ ਕਬੱਡੀ ਪਾਉਂਗਾ ਤਾਂ ਵੀ ਜਿਵੇਂ ਜੱਗੂ ਦਾ ਨਾਂ ਸੀਗਾ ਵੀ ਜੱਗੂ ਟਾਵਾਂ ਜੱਫਾ ਖਾਂਦਾ ਸੀਗਾ, ਤੇ ਵੀ ਕੋਈ ਇਹੋ ਜਿਹਾ ਪਲੇਅਰ ਹੋਵੇ ਜਿਹਦੇ ਤੇ ਮਤਲਬ ਜੱਗੂ ਨੂੰ ਕਬੱਡੀ ਪਾਉਣੀ ਔਖੀ ਲੱਗਦੀ ਹੋਵੇ?
ਜੀ ਇਹ ਵਧੀਆ ਪਲੇਅਰ ਸੀ ਉਹ, ਜਾਣੀ ਦੀ ਕਿ ਉਹ ਦਿੱਕਤ ਤਾਂ ਨਹੀਂ ਸੀ ਆਉਂਦੀ, ਪਰ ਜੱਫਾ ਵੀ ਉਹਦੇ ਤੋਂ ਟਾਵਾਂ ਖਾਂਦੇ ਸੀ, ਪਰ ਹੋਰਾਂ ਨੂੰ ਉਹ ਬਹੁਤ ਘੱਟ ਜਾਣੀ ਦੀ ਕਿ ਭੱਜਣ ਦਿੰਦਾ ਸੀ।
ਅੱਛਾ ਬਈ।
ਇੱਕ ਸਵਰਗਵਾਸੀ ਮੇਜਰ ਸੀ ਜੀ, ਮੇਜਰ ਮਿਰਗ ਜਿਹਨੂੰ ਕਹਿ ਦਿੰਦੇ, ਤੇ ਇੱਕ ਭਲਾਈ ਜਾਣੇ ਵਾਲਾ ਮੈਨੂੰ ਰਾਜੂ ਵਧੀਆ ਜਾਣੀ ਦੀ ਕਿ ਉਸ ਟਾਈਮ ਦਾ ਜਾਫੀ ਲੱਗਦਾ ਸੀ।
ਅੱਛਾ ਬਈ। ਹਾਂਜੀ ਬਈ। ਅੱਛਾ ਬਈ।
ਵੀ ਇਹਨਾਂ ਤੋਂ ਮੈਨੂੰ ਜਾਣੀ ਦੀ ਕਿ ਥੋੜਾ ਜਿਹਾ ਹੋ ਜਾਂਦਾ ਸੀ ਵੀ ਵੀ ਜੱਫਾ ਨਾ ਲੱਗੇ।
ਅੱਛਾ ਬਈ।
ਵੀ ਇਹਨਾਂ
ਜਾਣੀ ਕਿ ਜਦੋਂ ਇਹਨਾਂ ਪਲੇਅਰਾਂ ਦੇ ਨਾਲ ਮੈਚ ਆਉਂਦਾ ਸੀ ਜੱਗੂ ਦਾ, ਤੇ ਫਿਰ ਜੱਗੂ ਨੂੰ ਥੋੜ੍ਹਾ ਜਿਹਾ ਉਹਦੇ ਕਹਿਣ ਨੂੰ ਕਰੜਾ ਹੋ ਹੋ ਕੇ ਕਬੱਡੀਆਂ ਪਾਉਣੀਆਂ।
ਉਦੋਂ ਜਾਣੀ ਦੀ ਕਰੜੇ, ਹਾਂਜੀ ਕਰੜੇ ਹੋ ਕੇ ਕੌਡੀਆਂ ਪਾਉਂਦੇ ਸੀ।
ਅੱਛਾ ਅੱਛਾ। ਕਿਹੜੇ ਸੰਨ 'ਚ ਮਤਲਬ ਓਪਨ ਦੇ ਵਿੱਚ ਸ਼ੁਰੂਆਤ ਕਰਦੇ ਸੀ ਖੇਡਣ ਦੀ?
ਬਾਈ ਜੀ ਮੈਂ ਸਤਾਰਾਂ ਅਠਾਰਾਂ ਦੇ ਵਿੱਚ ਪਝੱਤਰ ਅੱਸੀ ਕਿਲੋ ਤੇ ਓਪਨ ਜਾਣੀ ਦੀ ਕਿ ਤਕਰੀਬਨ ਵਧੀਆ ਟੀਮ ਮੈਨੂੰ ਐਂ ਲੈ ਜਾਂਦੀ ਸੀ ਵੀ ਸਾਡੇ ਨਾਲ ਮੈਚ ਖੇਡ ਕੇ ਆ, ਵੀ ਜਾਣੀ ਕਬੱਡੀਆਂ ਜਾਣੀ ਕਿ ਪਾਇਆ ਹੁੰਦਾ ਸੀ ਮੈਂ।
ਠੀਕ ਆ ਬਾਈ।
ਤੇ ਵੀ ਜਦ ਤਕਰੀਬਨ ਪੱਕੀ ਟੀਮ 'ਚ ਨਹੀਂ ਸੀ ਮੈਂ ਖੇਡਣ ਲੱਗਿਆ, ਵੀ ਮੈਨੂੰ ਐ ਟੀਮ ਲੈ ਜਾਂਦੀ ਸੀ।
ਯਾਨੀ ਕਿ ਜੱਗੂ ਸੱਤਰ ਕਿਲੋ ਭਾਰ ਦੀ ਜੱਗੂ ਨੇ ਵੀ ਓਪਨ ਦੇ ਵਿੱਚ ਕਿੰਨਾ ਸਾਲ ਫਿਰ ਜੱਗੂ ਜਿਹੜੀ ਓਪਨ ਦੇ ਵਿੱਚ ਕਬੱਡੀ ਖੇਡੀ ਆ?
ਓਪਨ ਜੀ ਮੈਂ ਸਾਲ ਕੁ ਰੇਡਾਂ ਪਾਈਆਂ ਜੀ।
ਵੱਜ ਗਈ ਜੱਗੂ।
ਉਸ ਤੋਂ ਬਾਅਦ ਮੇਰੇ ਇੰਜਰੀ ਆ ਗਈ ਸੀ ਲੱਤ ਜਾਣੀ ਦੀ ਕਿ ਮੇਰੇ ਮੇਲੇ ਤੇ ਤਾਂ ਕਿਸੇ ਤੇ ਲੱਗੀ ਨਹੀਂ ਸੀ, ਆਪਣੇ ਲੋਕਡਾਊਨ ਆ ਗਿਆ ਸੀ।
ਅੱਛਾ ਜੀ। ਅੱਛਾ ਬਾਈ।
ਵੀ ਤਿਆਰੀ ਜਾਣੀ ਦੀ ਕਿ ਫੁੱਲ ਕਰਕੇ ਰੱਖਿਆ ਵਾ ਸੀਗਾ, ਸਰੀਰ ਨੂੰ ਬੰਨ ਕੇ ਰੱਖਿਆ ਵਾ ਸੀ ਵੀ ਮੇਲੇ ਲੱਗਣਗੇ, ਵਧੀਆ ਖੇਡਾਂਗੇ।
ਹਾਂਜੀ।
ਤੇ ਉਦੋਂ ਬਸ ਲੋਕਡਾਊਨ ਆ ਗਿਆ।
ਠੀਕ ਹੈ ਬਾਈ।
ਲੋਕਡਾਊਨ ਦੇ ਵਿੱਚ ਜਾਣੀ ਦੀ ਕਿ ਖੁਰਾਕ ਜ਼ਿਆਦਾ ਖਾਧੀ ਕਾਰਨ ਕਰਕੇ ਬਸ ਸਰੀਰ ਨੂੰ ਧੱਕਾ ਜਿਹਾ ਹੀ ਵੱਜ ਗਿਆ।
ਅੱਛਾ ਅੱਛਾ।
ਹਾਂਜੀ, ਪ੍ਰੋਬਲਮ ਆ ਗਈ।
ਅੱਛਾ, ਫਿਰ ਜੱਗੂ ਜਾਣੀ ਕਿ ਕਬੱਡੀ ਤੋਂ ਇਹਨਾਂ ਗੱਲਾਂ ਕਰਕੇ ਕਬੱਡੀ ਤੋਂ ਦੂਰ ਹੋ ਗਿਆ।
ਹਾਂਜੀ, ਇਹਨਾਂ ਗੱਲਾਂ ਕਰਕੇ ਕੁਛ ਪਤਾ ਹੀ ਹੈ ਜੀ, ਜਿਨ੍ਹਾਂ ਲਈ ਖੇਡੇ ਆਪਾਂ, ਜਦੋਂ ਬੰਦੇ ਨੂੰ ਸਾਥ ਦੀ ਲੋੜ ਹੁੰਦੀ ਜਿੱਥੇ, ਉੱਥੇ ਬੰਦਾ ਨਾਲ ਨਾ ਖੜੇ, ਉੱਥੇ ਇਹਨਾਂ ਗੱਲਾਂ ਇਹਨਾਂ ਦਾ ਜ਼ਿਆਦਾ ਦੁੱਖ ਲੱਗਿਆ ਮੈਨੂੰ।
ਹਾਂਜੀ ਹਾਂਜੀ। ਹੂੰ।
ਫਿਰ ਇਸ ਕਰਕੇ ਮੈਂ ਕਬੱਡੀ ਤੋਂ ਥੋੜਾ ਜਿਹਾ ਹਟ ਗਿਆ ਸੀ ਜੀ ਪਿੱਛੇ।
ਅੱਛਾ ਜੱਗੂ, ਜਿਵੇਂ ਮਤਲਬ ਬੰ- ਜਦੋਂ ਬੰਦਾ ਨਾ ਸ਼ੁਰੂਆਤੀ ਤੌਰ ਤੇ ਗੁੱਡੀ ਚੜ੍ਹ ਜਾਂਦੀ ਆ, ਉਦੋਂ ਜਦੋਂ ਵਚਨੀ ਖੇਡਦਾ ਹੁੰਦਾ ਨਾ, ਉਦੋਂ ਬੰਦੇ ਨੂੰ ਇਹ ਹੁੰਦਾ ਵੀ ਮੈਂ ਇੰਨੇ ਕੁ ਵਜਨ 'ਚ ਹੀ ਖੇਡੀ ਜਾਵਾਂ।
ਹਾਂਜੀ
ਜੇ ਮਤਲਬ ਉਹਨਾਂ ਵੇਲਿਆਂ 'ਚ ਜਦੋਂ ਜੱਗੂ ਪੈਂਹਠ ਕਿਲੋ ਜਾਂ ਸੱਤਰ ਕਿਲੋ ਦੇ ਵਿੱਚ ਟੌਪ ਦੀਆਂ ਕਬੱਡੀਆਂ ਪਾਉਂਦਾ ਸੀਗਾ, ਰੋਜ਼ ਵਾਂਗੂ ਮੇਲੇ ਜਿੱਤਦਾ ਸੀਗਾ, ਉਸ ਟਾਈਮ ਜੇ ਕੋਈ ਵਧੀਆ ਕੋਚ ਦੇ ਧੱਕੇ ਜੱਗੂ ਚੜ੍ਹ ਜਾਂਦਾ ਤਾਂ ਜਾਣੀ ਕਿ ਚੰਗੀ ਗਾਈਡਲਾਈਨਸ ਦੇਣ ਵਾਲਾ ਬੰਦਾ ਜੱਗੂ ਨੂੰ ਮਿਲ ਜਾਂਦਾ, ਜੱਗੂ ਓਪਨ ਦੇ ਵਿੱਚ ਬਹੁਤ ਤਕੜੀਆਂ ਕਬੱਡੀਆਂ ਪਾਉਂਦਾ।
ਹਾਂਜੀ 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 ਹਾਂਜੀ, ਪੂਰਾ ਤਕੜਾ ਖੇਡਦੇ ਜੀ। ਬਾਕੀ ਤਕਰੀਬਨ ਮੇਰਾ ਉਸਤਾਦ ਪੂਰਾ ਤਕੜਾ ਸੀ, ਉਹਦੇ ਨਾਲ ਵੀ ਮੈਂ ਭਾਰ ਮੇਰਾ ਸੱਠ ਕਿਲੋ ਹੋਣ ਦੇ ਨਾਲ ਉਹਦੇ ਨਾਲ ਮੈਂ ਸੱਤਰ ਪਝੱਤਰ ਖੇਡਦਾ ਸੀ।
ਅੱਛਾ ਬਾਈ। ਠੀਕ ਆ ਬਾਈ।
ਤੇ ਤਕਰੀਬਨ ਪੂਰੀਆਂ ਤਕੜੀਆਂ ਇੰਨੇ ਹੌਸਲੇ ਨਾਲ ਕਬੱਡੀਆਂ ਪਾਉਂਦਾ ਸੀ ਤੇ ਐਂ ਹੁੰਦਾ ਸੀਗਾ ਵੀ ਰੱਬ ਹੀ ਉਤਰਿਆ ਥੱਲੇ ਨਾਲ ਨਾਲ।
ਕਿੰਨੇ ਸਾਲ ਫਿਰ ਜੱਗੂ ਫਿਰ ਤੂੰ ਕਬੱਡੀ ਖੇਡੀ ਬਾਈ?
ਮੈਂ ਤਕਰੀਬਨ ਬਾਈ ਸੋਲਾਂ ਸਤਾਰਾਂ ਸਾਲ ਕਬੱਡੀ ਖੇਡੀ।
ਕਿਤੇ ਕਿਸੇ ਮੇਲੇ ਤੇ ਕੋਈ ਵੱਡਾ ਸਨਮਾਨ ਹੋਇਆ ਵੀ ਜਦੋਂ ਤੂੰ ਕਬੱਡੀ ਖੇਡਦਾ ਹੋਵੇ ਜੱਗੂ, ਜਾਂ ਕੋਈ ਹੋਰ ਇਦਾਂ ਦਾ ਕੋਈ ਸਰ ਸਰਪ੍ਰਾਈਜ਼ ਗਿਫਟ ਵਗੈਰਾ ਜਿਵੇਂ ਮਿਲ ਜਾਂਦੇ ਆ ਪਲੇਅਰਾਂ ਨੂੰ, ਆਮ ਹੀ ਮਿਲਦੇ ਆ, ਉਹਨਾਂ ਵੇਲਿਆਂ 'ਚ ਸੀਗੇ ਫਿਰ ਇਹ ਚੀਜ਼ਾਂ?
ਹਾਂ, ਇਹ ਚੀਜ਼ਾਂ ਜੀ ਮੈਨੂੰ ਦੁੱਲੇ ਵਾਲੇ ਸਨਮਾਨ ਕੀਤਾ ਸੀਗਾ ਜੀ, ਜਿਹੜੀ ਟੀਮ ਵੱਲੋਂ ਮੈਂ ਖੇਡਦਾ ਸੀਗਾ ਉਸ ਟਾਈਮ ਦੇ ਵਿੱਚ ਕੋਈ ਟਾਵੇਂ ਟਾਵੇਂ ਬੰਦੇ ਨੂੰ ਸਨਮਾਨ ਹੁੰਦੇ ਸੀ, ਵਾਸ਼ਿੰਗ ਮਸ਼ੀਨ ਵਗੈਰਾ ਮੈਨੂੰ ਉਹਨਾਂ ਨੇ ਸਨਮਾਨ ਕੀਤੀ ਸੀ।
ਮਤਲਬ ਜਦੋਂ ਬੰਦੇ ਦਾ ਸਨਮਾਨ ਹੁੰਦਾ ਨਾ, ਸਨਮਾਨ ਜਿਹੜਾ ਹੁੰਦਾ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ, ਭਾਵੇਂ ਇੱਕ ਛੋਟੀ ਜਿਹੀ ਟਰੋਫੀ ਨਾਲ ਹੋ ਜੇ ਤੇ ਭਾਵੇਂ ਇੱਕ ਤੁਹਾਨੂੰ ਵਾਸ਼ਿੰਗ ਮਸ਼ੀਨ ਮਿਲੀ, ਬਹੁਤ ਵੱਡਾ। ਉਹਦਾ ਕਿੱਦਾਂ ਮਹਿਸੂਸ ਹੋਇਆ ਫਿਰ ਉਸ ਦਿਨ ਕਬੱਡੀ ਬਾਰੇ?
ਉਸ ਦਿਨ ਮਹਿਸੂਸ ਜਾਣੀ ਦੀ ਕਿ ਮਨ ਨੂੰ ਬਹੁਤ ਖੁਸ਼ੀ ਹੋਈ, ਪਰਿਵਾਰ ਨੂੰ ਵੀ ਖੁਸ਼ੀ ਹੋਈ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਨਾਲ ਸਟੈਪ ਟੂ ਸਟੈਪ ਵਾਧੇ ਵੀ, ਵਜਨ ਵੀ ਉਸ ਟਾਈਮ ਦਾ ਵਾਧਾ ਸੀਗਾ ਵੀ ਜਾਣੀ ਦੀ ਕਿ ਵਜਨ ਜੇ ਬਰਾਬਰ ਵੀ ਸੀ ਤਾਂ ਉੱਪਰਲੇ ਵਜਨ 'ਚ ਵੀ ਵਧੀਆ ਕਬੱਡੀਆਂ ਪਾਉਂਦੇ ਸੀ।
ਹਾਂਜੀ।
ਇਸ ਤਰ੍ਹਾਂ ਦੀ ਜਾਣੀ ਦੀ ਕਿ ਦਿੱਕਤ ਨਹੀਂ ਸੀ ਆਈ, ਵੀ ਕਿਸੇ ਤੋਂ ਡਰੇ ਨਹੀਂ ਸੀ, ਡਰ ਕੇ ਕਬੱਡੀ ਨਹੀਂ ਸੀ ਪਾਈ ਵੀ ਜਿੰਨੇ ਖੇਡੇ।
ਠੀਕ ਹੈ ਬਈ। ਯਾਨੀ ਕਿ ਜੱਗੂ ਨੇ ਇਹ ਨਹੀਂ ਦੇਖਿਆ ਸੀਗਾ ਮੂਹਰੇ ਕੋਈ ਮਰਜ਼ੀ ਹੋਵੇ, ਜੱਗੂ ਨੇ ਆਪਦੀਆਂ ਕਬੱਡੀਆਂ ਜਿਹੜੀਆਂ ਉਹ ਪਾ ਜਾਣੀਆਂ।
ਨੌ ਦਸ ਨਹੀਂ ਸੀ, ਉਹ ਤੇਰਾਂ ਚੌਦਾਂ ਸੀਗਾ ਜੀ।
ਹਾਂ, ਤੇਰਾਂ ਚੌਦਾਂ, ਤੇਰਾਂ ਚੌਦਾਂ।
ਹਾਂਜੀ ਹਾਂਜੀ, ਮੇਰਾ ਭਾਰ ਸੀਗਾ ਜੀ ਬਸ ਉੱਥੇ ਤੁਹਾਨੂੰ ਦੱਸਿਆ ਸੀਗਾ ਪੈਂਹਠ ਸਤਾਹਠ ਕਿਲੋ ਭਾਰ ਸੀ।
ਅੱਛਾ ਬਈ।
ਤੇ ਤਕਰੀਬਨ ਮੈਂ ਗਾਜਿਆਣੇ ਵੱਲੋਂ ਖੇਡਣ ਗਿਆ ਸੀ ਆਲ ਦਾ ਮੈਚ,
ਅੱਛਾ ਬਈ।
ਤੇ ਉੱਥੇ ਉਹਨਾਂ ਨੇ ਜਦੋਂ ਪਿੰਡ ਦੀ ਟੀਮ ਨਾ ਬਣੀ ਤੇ ਉਹਨਾਂ ਨੇ ਇੱਕ ਬੰਦਾ ਬਾਹਰੋਂ ਕਰਤਾ,
ਅੱਛਾ ਬਈ।
ਉਹਨਾਂ ਨੇ ਮੈਨੂੰ ਪਿੰਡ 'ਚ ਖੜਾ ਲਿਆ।
ਕਿੱਥੇ, ਕਿਹੜੀ ਜਗ੍ਹਾ ਬਈ?
ਆਪਣੇ ਪੰਜ ਗਰਾਈ ਦਾ ਟੂਰਨਾਮੈਂਟ ਸੀ।
ਅੱਛਾ, ਪੰਜ ਗਰੇ।
ਤੇ ਤਕਰੀਬਨ ਜਦੋਂ ਰਾਮ ਕੋਚ ਨੇ ਮੈਨੂੰ ਕਿਹਾ ਵੀ ਪਿੰਡ 'ਚ ਖੇਡ, ਤੇ ਚਲੋ ਮੈਂ ਮੈਚ ਚੱਲ ਇਹਨਾਂ ਨੂੰ ਪੁੱਛ ਕੇ ਜਿਨ੍ਹਾਂ ਨਾਲ ਖੇਡਣ ਗਿਆ ਸੀ, ਇਹਨਾਂ ਦੇ ਮੁੰਡੇ ਜਾਣੀ ਪਲੇਅਰ ਵਧੀਆ ਸੀ ਗਾਜੇਆਣੇ ਦੇ, ਪਿਰਤੀ ਵਰਗੇ, ਕੰਤੀ ਵਰਗੇ, ਇੱਕ ਮੁੰਡਾ ਕੈਫ ਸੀ ਕੈਨੇਡਾ 'ਚ ਤੇ ਪਿਰਤੀ ਹਾਂਗਕਾਂਗ 'ਚ, ਇਹਨਾਂ ਨਾਲ ਮੈਂ ਗਿਆ ਸੀ ਖੇਡਣ।
ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਅੱਛਾ ਬਈ। ਅੱਛਾ ਬਈ।
ਤੇ ਇਹਨਾਂ ਨੇ ਚੱਲ ਮੈਨੂੰ ਕਹਿੰਦੇ ਵੀ ਚੱਲ ਖੇਡ ਲੈ ਤੂੰ, ਵੀ ਚੱਲ ਆਪਣੇ ਕੋਲੇ ਤਾਂ ਇੱਕ ਬੰਦਾ ਬਾਹਰੋਂ ਹੋਰ ਹੈਗਾ ਹੀ, ਆਪਣੀ ਦਾਲ ਦੀ ਟੀਮ ਬਣਾ ਕੇ ਲੈ ਕੇ ਆਏ ਸੀ।
ਅੱਛਾ ਬਈ। ਹਾਂਜੀ।
ਤੇ ਮੈਂ ਉੱਥੇ ਖੇਡਿਆ ਤੇ ਤਕਰੀਬਨ ਬਹੁਤ ਤਕੜੇ ਮੈਚ ਲੱਗੇ ਸਾਡੇ।
ਅੱਛਾ ਬਈ।
ਉਦੋਂ ਜਾਂਦੇ ਸੀਗੇ ਸੱਤਰ ਕਿੱਲੋ ਵਾਲੇ ਦੀ ਲੱਗਦੀ ਸੀ ਬੀਜੀ, ਤੇ ਉੱਥੇ ਤਕਰੀਬਨ ਟੀਮਾਂ ਵੀ ਨੱਕੋ ਨੱਕ ਭਰੀਆਂ ਪੂਰੀਆਂ ਤਕੜੀਆਂ ਸੀ।
ਅੱਛਾ ਬਈ।
ਸੱਦਾ ਸਿੰਘ ਵਾਲੇ ਦੀ ਟੀਮ ਪੂਰੀ ਤਕੜੀ ਸੀ, ਖਾਰੇ ਦੀ ਟੀਮ ਪੂਰੀ ਤਕੜੀ ਸੀ, ਤੇ ਗਾਜੇਆਣੇ ਦੀ ਪੂਰੀ ਤਕੜੀ ਟੀਮ ਸੀ, ਤੇ ਆਪਣਾ ਭਲੂਰ ਦੀ ਟੀਮ ਵਧੀਆ ਸੀ ਉਹ, ਤੇ ਹੋਰ ਕਈ ਨਾਮਵਰ ਟੀਮਾਂ ਸੀਗੀਆਂ।
ਅੱਛਾ ਜੀ। ਠੀਕ ਹੈ ਬਈ। ਅੱਛਾ ਬਈ। ਅੱਛਾ ਬਈ।
ਨਾ ਬਾਈ ਤੁਹਾਨੂੰ ਪਤਾ ਕਈ ਵਾਰ ਬੰਦਾ ਉੱਕ ਜਾਂਦਾ, ਭੁੱਲ ਜਾਂਦਾ।
ਹਾਂਜੀ।
ਤੇ ਤਕਰੀਬਨ ਜਾਣੀ ਦੀ ਕਿ ਮੈਚ ਚੱਲੀ ਗਏ ਚੱਲੀ ਗਏ, ਮੈਚ ਵਧੀਆ ਲੱਗੇ।
ਅੱਛਾ ਜੀ।
ਤੇ ਤਕਰੀਬਨ ਇੱਕ ਰੌਂਤੇ ਦੀ ਟੀਮ ਸੀ, ਸਾਡਾ ਸੈਮੀਫਾਈਨਲ ਮੈਚ ਰੌਂਤੇ ਦੀ ਟੀਮ ਨਾਲ ਸੀ।
ਅੱਛਾ ਬਈ। ਅੱਛਾ ਬਈ।
ਤੇ ਇਹਨਾਂ ਦੇ ਅਮਨੇ ਵਰਗੇ ਸੀਗੇ, ਅਮਨਾ ਸੀ, ਖੰਨਾ ਸੀ, ਨਵੇਂ ਪਲੇਅਰ ਸੀ ਕੁਛ ਇਹਨਾਂ ਨਾਲ ਰੌਂਤੇ ਵਾਲਿਆਂ ਨਾਲ, ਕੁਛ ਪੁਰਾਣੇ ਸੀ।
ਅੱਛਾ ਬਈ। ਹਾਂਜੀ। ਅੱਛਾ ਜੀ।
ਤੇ ਵਧੀਆ ਜਾਣੀ ਦੀ ਕਿ ਮੈਚ ਲੱਗਿਆ ਸਾਡਾ, ਅੱਧੇ ਡੇਢ ਨੰਬਰ ਤੇ ਜਿੱਤ ਹਾਰ ਹੋਈ ਸੈਮੀਫਾਈਨਲ ਮੈਚ ਦੀ।
ਅੱਛਾ ਜੀ।
ਤਕਰੀਬਨ ਇੱਕ ਪਾਸੇ ਇੱਕ ਜੱਫਾ ਸੀ, ਮੈਨੂੰ ਹੈ ਨਹੀਂ ਸੀ।
ਅੱਛਾ ਬਈ।
ਤੇ ਉਹ ਜਾਣੀ ਦੀ ਕਿ ਉਹ ਮੈਚ ਦੇਖਦੇ ਦੇਖਦੇ ਮੈਨੂੰ ਉਸ ਟਾਈਮ ਮੇਜਰ ਭਲੂਰ ਨੇ ਸੱਦਿਆ ਸੀ ਆਪਦੇ ਕੋਲੇ।
ਅੱਛਾ ਬਈ। ਅੱਛਾ ਜੀ।
ਉਦੋਂ ਮੈਨੂੰ ਉਹਨਾਂ ਨੇ ਪੁੱਛਿਆ ਸੀ ਵੀ ਤੇਰੇ ਕੋਲ ਪਾਸਪੋਰਟ ਹੈਗਾ?
ਅੱਛਾ ਬਈ।
ਤੇ ਤਕਰੀਬਨ ਅੱਜ ਵੀ ਆਪਣੇ ਨਾਲ ਪੁੱਤਾਂ ਵਾਂਗੂ ਗੱਲ ਕਰਦੇ ਹੈਗੇ।
ਅੱਛਾ ਜੀ।
ਤੇ ਆਪਣੀ ਉਹਨੇ ਸਪੋਰਟ ਵੀ ਉਦੋਂ ਕੀਤੀ ਵੀ ਜਦੋਂ ਆਪਣੀ ਲੱਤ ਨੂੰ ਥੋੜੀ ਜਿਹੀ ਇੰਜਰੀ ਹੋਈ। ਤੇ ਉਸ ਮੈਚ ਤੋਂ ਬਾਅਦ ਅਸੀਂ ਫਾਈਨਲ 'ਚ ਉੱਠ ਗਏ।
ਅੱਛਾ ਬਈ। ਅੱਛਾ ਜੀ।
ਫਾਈਨਲ ਮੈਚ ਸਾਡਾ ਸੱਦਾ ਸਿੰਘ ਵਾਲੇ ਦੀ ਟੀਮ ਨਾਲ ਸੀ। ਤਕਰੀਬਨ ਪੂਰਾ ਤਕੜਾ ਮੈਚ ਲੱਗਿਆ। ਉਹਨਾਂ 'ਚ ਖਾਰੇ ਦਾ ਪਲੇਅਰ ਖੇਡਦਾ ਸੀ ਲੱਖਾ, ਤੇ ਅਸੀਂ ਤਕਰੀਬਨ ਉਹ ਟੀਮ ਅਸੀਂ ਸਾਢੇ ਤਿੰਨ ਚਾਰਾਂ ਨੰਬਰਾਂ ਨਾਲ ਹਰਾਈ।
ਠੀਕ ਹੈ ਬਈ।
ਮੈਨੂੰ ਉਸ ਟਾਈਮ ਉਸ ਮੈਚ ਦੇ ਵਿੱਚ ਵੀ ਕੋਈ ਜੱਫਾ ਨਹੀਂ ਸੀ ਫਾਈਨਲ ਮੈਚ ਉਹ ਨੌਨ ਸਟਾਪ ਰੇਡਾਂ ਪਾਈਆਂ ਜਾਣੀ ਦੀ ਤਕਰੀਬਨ ਸਾਰੇ ਟੂਰਨਾਮੈਂਟ 'ਚ।
ਠੀਕ ਹੈ ਬਈ, ਨੌਨ ਸਟਾਪ ਆ ਯਾਨੀ। ਅੱਛਾ ਬਈ।
ਤੇ ਉਸ ਤੋਂ ਬਾਅਦ ਬਈ ਚਲੋ ਮੇਰੇ ਕੋਲ ਪਾਸਪੋਰਟ ਹੈ ਨਹੀਂ, ਮੈਨੂੰ ਟਾਈਮ ਦਿੱਤਾ ਸੀਗਾ।
ਅੱਛਾ ਜੀ।
ਚਲੋ ਉਹ ਟਾਈਮ ਬੀਤ ਗਿਆ, ਲੰਘ ਗਿਆ, ਉਹ ਸਮਾਂ ਹੱਥ ਨਹੀਂ ਆਉਂਦਾ ਬਈ।
ਬਿਲਕੁਲ ਬਈ।
ਤੇ ਪਛਤਾਵਾ ਤਾਂ ਇਹਨਾਂ ਚੀਜ਼ਾਂ ਦਾ ਬਹੁਤ ਹੁੰਦਾ, ਜੇ ਕੋਈ ਦੱਸਣ ਕਰਨ ਵਾਲਾ ਹੁੰਦਾ ਤਾਂ ਇਹ ਚੀਜ਼ਾਂ ਗਾਈਡ ਕਰਦੇ।
ਹਾਂਜੀ ਬਈ। ਹਾਂਜੀ ਬਈ, ਹਾਂਜੀ।
ਤੇ ਬਾਕੀ ਬਈ ਪਲੇਅਰ ਵੀ ਤੁਹਾਨੂੰ ਪਤਾ ਹੀ ਹੈ, ਜਦੋਂ ਪਛਤਾਵਾ ਹੁੰਦਾ ਤਾਂ ਜਿੱਥੇ ਰਹਿ ਜਾਂਦਾ ਫਿਰ ਉੱਥੇ ਦਾ ਮਨ ਦੁਖੀ ਵੀ ਹੁੰਦਾ ਵੀ ਇਹ ਚੀਜ਼ ਕਬੱਡੀ ਜਿਹੜੀ ਆਪਾਂ ਇੰਨੀ ਖੇਡ ਕੇ ਆਪਾਂ ਇੱਥੇ ਰੁਲਦੇ ਫਿਰਦੇ ਹਾਂ।
ਜੇ ਆਪਾਂ ਗੱਲ ਕਰੀਏ ਜਦੋਂ ਮਤਲਬ ਜੱਗੂ ਕਿਹੜੀ ਟੀਮ ਵੱਲੋਂ ਜ਼ਿਆਦਾ ਖੇਡਿਆ, ਤੇ ਬਾਹਠ ਕਿੱਲੋ ਜਿਵੇਂ ਆਪਾਂ ਗੱਲ ਕਰਦੇ ਹਾਂ, ਬਾਹਠ ਕਿੱਲੋ, ਸੱਤਰ ਕਿੱਲੋ ਵਜਨੀ ਕਬੱਡੀ ਜੱਗੂ ਦਾ ਪੂਰਾ ਨਾਂ ਚੱਲਦਾ ਸੀਗਾ। Jaggu Bhodipura Bhodipura ਹੁੰਦੀ ਸੀਗੀ, ਜਿੱਥੇ ਵੀ ਜੱਗੂ ਜਾਂਦਾ ਸੀਗਾ ਬਹੁਤ ਮੇਲੇ ਲੁੱਟੇ ਜੱਗੂ ਨੇ। ਇਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਨੂੰ ਚਰਚਾ ਹੀ ਦੱਸੋ ਵੀ ਕਦੋਂ ਬਾਹਠ ਕਿੱਲੋ ਖੇਡਣੀ ਸ਼ੁਰੂ ਕੀਤੀ ਸੀ ਤੇ ਕਿਹੜੇ ਮੈਚਾਂ ਤੇ ਆਪਾਂ ਜੱਗੂ ਵਧੀਆ ਪ੍ਰਦਰਸ਼ਨ ਕੀਤਾ ਤੇ ਕਿਹੜੀ ਟੀਮ ਨਾਲ ਆਪਣਾ ਵਧੀਆ ਪੂਰੀ ਡਾਂਗ ਖੜਕਦੀ।
ਮੈਂ ਬਾਈ ਜੀ ਛੇ ਸੱਤ ਸਾਲ ਤਾਂ ਆਪਣਾ ਦੁੱਲੇ ਵਾਲੇ ਲਈ ਖੇਡਿਆ ਮੈਂ, ਤੇ ਪੰਜ ਸਾਲ ਮੈਂ ਗਾਜੇਆਣੇ ਲਈ ਖੇਡਿਆ, ਇੱਕ ਸਾਲ ਮੈਂ ਸਹਿਣੇ ਲਈ, ਭਗਤੇ ਲਈ, ਖੋਖਰ ਪਿੰਡ ਹੈਗਾ ਆਪਣਾ ਰਾਮਪੁਰਾ ਫੂਲ ਦੇ ਨਾਲ।
ਠੀਕ ਹੈ ਬਈ। ਠੀਕ ਹੈ ਬਈ।
ਤੇ ਜਾਣੀ ਦੀ ਕਿ ਡੇਲੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇੱਕ ਬੰਦਾ ਬਾਹਰੋਂ ਹੁੰਦਾ ਸੀ।
ਹਾਂਜੀ।
ਪਿੰਡ ਪੱਧਰ ਤੇ ਵੀ ਜਾਣੀ ਦੀ ਤਕਰੀਬਨ ਆਪਣੀ ਬਹੁਤ ਜ਼ਿਆਦਾ ਮੰਗ ਸੀਗੀ।
ਠੀਕ ਹੈ ਬਾਈ।
ਤੇ ਪਰਮਾਤਮਾ ਦੀ ਕਿਰਪਾ ਨਾਲ ਵੀ ਮੇਲੇ ਫੁੱਲ ਜਿੱਤਦੇ ਸੀ।
ਜੱਗੂ, ਕੋਈ ਐਸਾ ਯਾਦਗਾਰੀ ਪਲ ਜਿਵੇਂ ਵੀ ਆਪਣਾ ਯਾਰ ਉਹ ਫਲਾਨੇ ਮੈਚ ਲੱਗਿਆ ਹੋਵੇ ਕਿਸੇ ਟੀਮ ਨਾਲ, ਜਿਹਦੇ ਨਾਲ ਮਤਲਬ ਕਹਿੰਦੇ ਹੋ ਕਿ ਆਪਾਂ ਵੀ ਇਹਦੇ ਨਾਲ ਆਪਣੀ ਮਤਲਬ ਪੂਰੀ ਸਿਰੇ ਦੀ ਡਾਂਗ ਖੜਕਦੀ ਹੋਵੇ, ਕੋਈ ਇਹੋ ਜਿਹਾ ਪਲ ਯਾਦ ਹੋਵੇ ਆਪਾਂ ਨੂੰ, ਜ਼ਰੂਰ ਆਪਾਂ ਦਰਸ਼ਕਾਂ।
ਹਾਂਜੀ ਬਾਈ ਜੀ, ਮੈਂ ਗਾਜੇਣੇ 'ਚ ਮੈਚ ਖੇਡਦਾ ਜੀ।
ਠੀਕ ਹੈ ਜੀ।
ਆਪਣਾ ਗਿੱਲ ਕਲਾਂ ਜੀ।
ਠੀਕ ਹੈ ਬਾਈ।
ਉੱਥੇ ਪੈਂਹਠ ਕਿਲੋ ਸੀਗੀ ਆਪਣੇ ਟੀਮ, ਉਹਨਾਂ ਦੀ ਕਮੇਟੀ ਦੀ ਬੁੱਕ ਕੀਤੀ ਵੀ ਸੀ ਧਾਮਕੋਟ ਦੀ ਟੀਮ।
ਅੱਛਾ ਜੀ।
ਸਾਡਾ ਤਕਰੀਬਨ ਪਹਿਲਾ ਦੂਜਾ ਮੈਚ ਸੀਗਾ ਉਹਨਾਂ ਨਾਲ, ਤੇ ਉਹ ਕਮੇਟੀ ਨੇ ਜਾਣੀ ਦੀ ਕਿ ਟੀਮ ਨਹੀਂ ਕੱਟੀ, ਉਹ ਕਹਿੰਦੇ ਵੀ ਤੁਹਾਡਾ ਮੈਚ ਲੇਟ ਕਰ ਦਾਂਗੇ।
ਅੱਛਾ ਬਾਈ। ਅੱਛਾ। ਹੂੰ।
ਮੈਂ ਜਾਣੀ ਦੀ ਕਿ ਇਹਨਾਂ ਨੂੰ ਕਿਹਾ ਵੀ ਗਾਜਣ ਵਾਲਿਆਂ ਨੂੰ, ਮੈਂ ਕਿਹਾ ਚਲੋ ਆਪਾਂ ਦੇਖਦੇ ਹਾਂ ਟੀਮ ਵੀ ਜਾਣੀ ਦੀ ਕਿ ਤਕਰੀਬਨ ਆਪ ਤਕੜੀ ਸੀ।
ਹਾਂਜੀ ਹਾਂਜੀ।
ਤੇ ਮੈਂ ਕੋਈ ਗੱਲ ਨਹੀਂ ਵੀ ਮੇਰੇ ਨਾਲ ਦੇ ਪਲੇਅਰ ਸੀ ਜਿਹੜੇ ਗਾਜਣੇ ਦੇ, ਤੇ ਉਹਨਾਂ ਨੂੰ ਮੈਂ ਕਿਹਾ ਵੀ ਆਪਾਂ ਮੈਚ ਜ਼ਰੂਰ ਖੇਡਾਂਗੇ, ਵੀ ਕੋਈ ਗੱਲ ਨਹੀਂ ਜੇ ਲੇਟ ਕਰਤਾ ਲੇਟ ਖੇਡਾਂਗੇ।
ਹੂੰ। ਠੀਕ ਹੈ ਬਾਈ। ਹੂੰ।
ਤੇ ਤਕਰੀਬਨ ਉਹ ਐਂ ਕਰਦੇ ਕਰਾਉਂਦੇ ਕਮੇਟੀ ਤੇ ਐਂਡ ਤੇ ਮੈਚ ਲੈ ਗਈ।
ਅੱਛਾ ਬਾਈ।
ਐਂਡ ਤੇ ਮੈਚ ਲੈ ਗਈ ਤੇ ਉਹਨਾਂ 'ਚ ਜੀ ਖੇਡਦਾ ਸੀਗਾ ਨਿੱਕਾ ਭਪਾਲਾਂ ਵਾਲਾ, ਬਹੁਤ ਵਧੀਆ ਜਾਫੀ ਸੀ ਵੀ ਜਾਣੀ ਦੀ ਤਕਰੀਬਨ ਮੈਂ ਪਹਿਲੀ ਵਾਰ ਦੇਖਿਆ ਸੀ ਉਹ ਬੰਦਾ।
ਅੱਛਾ ਬਾਈ। ਅੱਛਾ ਬਾਈ।
ਤੇ ਸਾਡਾ ਜਾਣੀ ਦੀ ਕਿ ਬਹੁਤ ਵਧੀਆ ਮੈਚ ਲੱਗਿਆ ਤੇ ਜਾਣੀ ਦੀ ਤਕਰੀਬਨ ਮੈਨੂੰ ਜੱਫਾ ਹੈ ਨਹੀਂ ਸੀ, ਮੇਰੇ ਨਾਲ ਦੇ ਨੂੰ ਇੱਕ ਜੱਫਾ ਸੀ ਤੇ ਅਸੀਂ ਡੇਢ ਨੰਬਰ ਤੇ ਮੈਚ ਜਿੱਤ ਗਏ ਸੀ।
ਅੱਛਾ ਬਾਈ। ਜਿੱਤ ਗਏ ਸੀ ਉਹ ਵੀ ਮੈਚ।
ਹਾਂ, ਤਕਰੀਬਨ ਇਹ ਟੀਮ ਨੂੰ ਆਪਾਂ ਖਾਸੇ ਮੇਲੇ ਜਿਤਾਏ ਆ ਜੀ।
ਅੱਛਾ ਬਾਈ।
ਤੇ ਉਸ ਤੋਂ ਬਾਅਦ ਜਾਣੀ ਦੀ ਕਿ ਆਪਾਂ ਨੂੰ ਜਿਹਨੇ ਲਗਾਤਾਰ ਅੱਠ ਨੌ ਸਾਲ ਮੈਂ ਦੁੱਲੇ ਵਾਲੇ ਲਈ ਖੇਡਿਆ, ਉਹਦੇ ਲਈ ਤਾਂ ਮੇਰਾ ਨਾਮ ਬਹੁਤ ਜ਼ਿਆਦਾ ਚਮਕਿਆ ਗਾ ਆਪਣੇ ਪੰਜਾਬ ਦੇ ਵਿੱਚ।
ਅੱਛਾ ਬਾਈ। ਦੁੱਲੇ ਵਾਲੇ।
ਹਾਂਜੀ, ਇਹਨਾਂ ਦੋਨਾਂ ਪਿੰਡਾਂ ਦੇ ਨਾਂ ਨਾਲ ਮੈਂ ਜ਼ਿਆਦਾ ਮਸ਼ਹੂਰ ਸੀਗਾ ਜੀ।
ਠੀਕ ਹੈ ਬਾਈ। ਮਤਲਬ ਕਿਹੜੇ ਸੰਨ ਦੀ ਗੱਲ ਆ ਜਿਹੜੀ ਮਤਲਬ ਜਦੋਂ ਤੁਸੀਂ ਪੈਂਹਠ ਵਗੈਰਾ ਪੈਂਹਠ ਕਿੱਲੋ ਜਾਂ ਵਚਨੀ ਜਿਹੜੀ ਸੱਤਰ ਕਿੱਲੋ ਖੇਡਦੇ ਸੀਗੇ?
ਇਹ ਤਕਰੀਬਨ ਤਕਰੀਬਨ ਤੇਰਾਂ ਚੌਦਾਂ ਦੀ ਗੱਲ ਹੈ ਜੀ।
ਹਾਂ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਚੌਦਾਂ ਯਾਨੀ ਕਿ ਜੱਗੂ ਪੈਂਹਠ ਕਿੱਲੋ ਤੇ ਸੱਤਰ ਕਿੱਲੋ।
ਪੈਂਹਠ ਸੱਤਰ ਕਿਲੋ ਹਾਂਜੀ ਖੇਡਣ ਲੱਗ ਗਏ।
ਜੱਗੂ, ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਆ ਵੀ ਬੰਦਾ ਲੰਮੇ ਸਮੇਂ ਲਈ ਜਿਵੇਂ ਵਚਨੀ ਕਬੱਡੀ ਖੇਡੀ ਜਾਂਦਾ, ਉਹਦਾ ਕਿਤੇ ਨਾ ਕਿਤੇ ਜਾ ਕੇ ਘਾਟਾ ਪੈਂਦਾ ਓਪਨ ਦੇ ਵਿੱਚ, ਜਿਵੇਂ ਜੱਗੂ ਬਹੁਤ ਲੇਟ ਆਇਆ।
ਬਾਈ ਜੀ ਘਾਟਾ ਪੈਂਦਾ ਗਾ, ਬਾਕੀ ਮੈਂ ਪਿੰਡੋਂ ਜਾਣੀ ਦੀ ਕਿ ਇਕੱਲਾ ਸੀਗਾ, ਇਕੱਲਾ ਸੀਗਾ ਜਦੋਂ ਪਲੇਅਰ ਪਿੰਡ ਦੇ ਜਿਨ੍ਹਾਂ ਦਾ ਭਾਰ ਨਹੀਂ ਸੀ ਹੁੰਦਾ, ਫਿਰ ਉਸ ਹਿਸਾਬ ਨਾਲ ਖੇਡਣਾ ਪੈਂਦਾ ਸੀਗਾ।
ਅੱਛਾ ਜੀ। ਅੱਛਾ ਬਾਈ।
ਕਈ ਵਾਰ ਰੋਟੀ ਵੀ ਛੱਡਣੀ ਪੈਂਦੀ ਸੀ।
ਠੀਕ ਆ ਬਾਈ।
ਤੇ ਇਹ ਚੀਜ਼ਾਂ ਦਾ ਵੀ ਥੋੜ੍ਹਾ ਬਹੁਤਾ ਆਪ ਨੂੰ ਬਹੁਤ ਜ਼ਿਆਦਾ, ਥੋੜ੍ਹਾ ਬਹੁਤਾ ਕੀ ਨਹੀਂ, ਬਹੁਤ ਜ਼ਿਆਦਾ ਹੀ ਦੁੱਖ ਹੈਗਾ ਵੀ ਇਹ ਚੀਜ਼ਾਂ ਜੇ ਨਾ ਕਰਦੇ ਤਾਂ ਅੱਜ ਨੂੰ ਅਸੀਂ।
ਜਿਵੇਂ ਕਬੱਡੀ ਤੋਂ ਜਦੋਂ ਹਟਣ ਤੋਂ ਬਾਅਦ ਜੱਗੂ ਫਿਰ ਅੱਜ ਕੱਲ੍ਹ ਦੀ ਜ਼ਿੰਦਗੀ ਜੱਗੂ ਦੇ ਵਿੱਚ ਕੀ ਪ੍ਰਭਾਵ ਪਿਆ ਜਦੋਂ ਕਬੱਡੀ ਤੋਂ ਬੰਦਾ ਦੂਰ ਹੋ ਜਾਂਦਾ? ਕਿਉਂਕਿ ਜਿਹੜਾ ਬੰਦਾ ਕਬੱਡੀ ਦੇ ਨਾਲ ਇੱਕ ਵਾਰੀ ਜੁੜ ਜਾਂਦਾ ਨਾ, ਕਬੱਡੀ ਜਾਣੀ ਕਿ ਕਹਿਣ ਦਾ ਮਤਲਬ ਹੁੰਦਾ ਉਹਦੇ ਹੱਡਾਂ 'ਚ ਰਚ ਜਾਂਦੀ ਹੈ, ਇਹਨੂੰ ਛੱਡਣਾ ਬਹੁਤ ਔਖਾ ਹੋ ਜਾਂਦਾ ਕਬੱਡੀ ਨੂੰ। ਤੇ ਅੱਜ ਕੱਲ੍ਹ ਜੱਗੂ ਫਿਰ ਕੀ ਕਰ ਰਿਹਾ?
ਕਬੱਡੀ ਖੇਡਣ ਦੇ ਨਾਲ ਨਾਲ ਹੁਣ ਵੀ ਕਬੱਡੀ ਤੋਂ ਦੂਰ ਹੋ ਗਏ ਤੇ ਹੁਣ ਗਰਾਊਂਡਾਂ ਦੇ ਨਾਲ ਜੁੜੇ ਹੋਏ ਆ, ਰੈਫਰੀ ਦੀਆਂ ਸੇਵਾਵਾਂ ਕਰੀ ਦੀਆਂ ਜੀ।
ਹਾਂਜੀ ਹਾਂਜੀ। ਠੀਕ ਹੈ ਬਾਈ।
ਤੇ ਪਿੰਡ ਹੁਣ ਤੁਹਾਡੇ ਸਾਹਮਣੇ, ਹੁਣ ਤੁਸੀਂ ਸਾਡੇ ਵਿਹੜੇ ਆਏ ਹੋ ਤੇ ਤੁਹਾਨੂੰ ਪਤਾ ਹੀ ਹੈ ਗਰਾਊਂਡ ਦੇ ਵਿੱਚ ਕੈਂਪ ਲੱਗਿਆ ਵਾ ਤੇ ਬੱਚਿਆਂ ਦੀ ਤਿਆਰੀ ਕਰਵਾਈ ਦੀ ਆ।
ਹਾਂਜੀ, ਬਿਲਕੁਲ ਬਾਈ, ਬਿਲਕੁਲ। ਠੀਕ ਹੈ ਬਾਈ।
ਤੇ ਨਾਲ ਘਰ ਦਾ ਕੰਮ ਘਰੇਲੂ ਜਿਹੜਾ ਹੁੰਦਾ ਗਾ, ਤੇ ਨਾਲ ਨਾਲ ਗਰਾਊਂਡ ਦੇ ਨਾਲ ਨਾਲ ਵੀ ਜੀ ਜਾਣੀ ਦੀ ਕ੍ਰਿਕਟ ਦਾ ਇੱਕ।
ਹਾਂਜੀ ਹਾਂਜੀ। ਅੱਛਾ, ਨਾਲ ਨਾਲ ਜੱਗੂ ਕਬੱਡੀ ਦੇ ਨਾਲ ਨਾਲ ਜੱਗੂ ਕ੍ਰਿਕਟ ਵੀ ਪਹਿਲਾਂ ਤੋਂ ਵੀ ਮੈਂ ਵੇਖਿਆ ਜੱਗੂ ਵੀ ਕ੍ਰਿਕਟ ਵਗੈਰਾ ਜਿਹੜਾ ਜ਼ਰੂਰ ਖੇਡਦਾ ਨਾ।
ਹਾਂਜੀ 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 ਨਾਲ ਨਾਲ ਪਹਿਲਾਂ ਤੋਂ ਹੀ ਕ੍ਰਿਕਟ ਖੇਡਦਾ ਆਇਆ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਅਸਲ ਦੇ ਵਿੱਚ ਨਾ ਜੱਗੂ ਵੀ ਜਿਹੜਾ ਬੰਦਾ ਗਰਾਊਂਡ ਦੇ ਨਾਲ ਜੁੜ ਜਾਂਦਾ ਨਾ ਇੱਕ ਵਾਰੀ, ਉਹਨੂੰ ਗਰਾਊਂਡ ਛੱਡਣਾ ਬਹੁਤ ਔਖਾ ਹੋ ਜਾਂਦਾ। ਗਰਾਊਂਡ ਮਤਲਬ ਅਜਿਹੀ ਚੀਜ਼ ਹੈ, ਇੱਕ ਇੱਕ ਤਾਂ ਬੰਦਾ ਨਸ਼ੇ ਪੱਤੇ ਤੋਂ ਬਚਿਆ ਰਹਿੰਦਾ, ਸਭ ਤੋਂ ਵੱਡੀ ਚੀਜ਼ ਇਹ ਆ। ਤੇ ਜਿਵੇਂ ਤੁਸੀਂ ਅੱਜ ਕੱਲ੍ਹ ਇੱਕ ਬਹੁਤ ਚੰਗਾ ਕੰਮ ਕਰ ਰਹੇ ਹੋ, ਜਿਵੇਂ ਪਿੰਡ ਦੇ ਵਿੱਚ ਦੇਖਿਆ ਆਪਾਂ, ਜਿਵੇਂ ਤੁਹਾਡੇ ਕੋਲ ਬੱਚੇ ਟ੍ਰੇਨਿੰਗ ਵਗੈਰਾ ਲੈ ਰਹੇ ਹੋ, ਤੇ ਇਹ ਜੱਗੂ ਫਿਰ ਇਹ ਪਹਿਲੀ ਵਾਰੀ ਸ਼ੁਰੂਆਤ ਕੀਤੀ ਹੈ ਟਾਇਰ ਕੇਅਰ ਕੈਂਪ ਵਗੈਰਾ ਦੀ ਕਿ ਜਾਂ ਅੱਗੇ ਪਹਿਲਾਂ ਵੀ ਕਰਦੇ ਆ ਰਹੇ ਹੋ? ਕਰਦੇ ਆ ਰਹੇ ਹੋ ਜੀ।
ਇਹ ਨੈਕਸਟ ਟਾਈਮ ਪਿਛਲੇ ਸਾਲ ਵੀ ਸੀਗਾ ਜੀ ਆਪਣੇ ਕੋਲ। ਹਾਂਜੀ। ਤੇ ਬੱਚਿਆਂ ਦੀ ਤਿਆਰੀ ਤੋਂ ਬਾਅਦ ਵੀ ਉਸ ਤੋਂ ਬਾਅਦ ਚੱਲ ਆਪ ਵੀ ਘੰਟਾ ਘੜੀ ਕ੍ਰਿਕਟ ਖੇਡ ਲਈਦਾ ਜੀ।
ਅੱਛਾ ਅੱਛਾ।
ਵੀ ਸਰੀਰ ਨੂੰ ਜਾਣੀ ਦੀ ਕਿ ਉਸ ਤਰ੍ਹਾਂ ਹੀ ਲੋਹਾ ਹੀ ਬਣਵਾ ਕੇ ਰੱਖਿਆ ਪਹਿਲਾਂ ਪਹਿਲੇ ਦਿਨ ਤੋਂ ਹੀ, ਤੇ ਉਸੇ ਸਰੀਰ ਨੂੰ ਆਪਾਂ ਵੀ ਨਾਲ ਪ੍ਰੈਕਟਿਸ ਦੇ ਨਾਲ ਨਾਲ ਸਰੀਰ ਸਰੀਰ ਨੂੰ ਵੀ ਜਾਣੀ ਦੀ ਕਿ ਘਟਣ ਵਧਣ ਨਹੀਂ ਦਿੱਤਾ, ਤੇ ਪ੍ਰੈਕਟਿਸ ਜਾਰੀ ਆ, ਬੱਚਿਆਂ ਦੇ ਨਾਲ ਨਾਲ ਆਪ ਵੀ ਪ੍ਰੈਕਟਿਸ ਲਾਈ ਦੀ ਹੈ ਜੀ।
ਕਿ ਸਰੀਰ ਨੂੰ ਫਿੱਟ ਰੱਖਣ ਦੇ ਲਈ ਇੱਕ ਗਰਾਊਂਡ ਦੇ ਨਾਲ ਜੁੜੇ ਹੋਏ ਆ ਹਨਾ।
ਹਾਂਜੀ ਹਾਂਜੀ, ਜੁੜੇ ਹੋਏ ਹਾਂਜੀ।
ਤੇ ਜੱਗੂ ਜਿਵੇਂ ਜੇ ਆਪਾਂ ਗੱਲ ਕਰੀਏ ਜਿਹੜੀਆਂ ਰੈਫਰੀ ਦੀਆਂ ਸੇਵਾਵਾਂ ਤੁਸੀਂ ਅੱਜ ਕੱਲ੍ਹ ਨਿਭਾ ਰਹੇ ਹੋ ਹਨਾ, ਇਹ ਮਤਲਬ ਪ੍ਰੋਪਰ ਆਪਾਂ ਕਮੇਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੱਗੂ ਵਰਗੇ ਜਿਵੇਂ ਪਲੇਅਰ ਆ, ਬਹੁਤ ਵਧੀਆ ਕਬੱਡੀ ਖੇਡੇ ਇਹਨਾਂ ਨੇ, ਕਿਉਂਕਿ ਇਹ ਨਾ ਕਬੱਡੀ ਦੀਆਂ ਬਰੀਕੀਆਂ ਜਾਣਦਾ ਹੁੰਦਾ ਬੰਦਾ, ਜਿਹੜਾ ਬੰਦਾ ਕਬੱਡੀ ਬਾਰੇ ਜਾਣਦਾ ਉਹਨੂੰ ਪਤਾ ਹੁੰਦਾ, ਕਿਉਂਕਿ ਕਈ ਵਾਰੀ ਨਾ ਕੀ ਹੁੰਦਾ ਵੀ ਰੈਫਰੀ ਉਹਨੇ ਵਧੀਆ ਨਹੀਂ ਹੁੰਦੇ ਕਈ ਮੈਚਾਂ 'ਤੇ, ਤੇ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ
ਫਿਰ ਆਪਾਂ ਵੀ ਕਹਿੰਦੇ ਵੀ ਵੱਧ ਤੋਂ ਵੱਧ ਜੱਗੂ ਦੇ ਨਾਲ ਸੰਪਰਕ ਕਰਨ ਕਮੇਟੀਆਂ, ਵੀ ਇਹੋ ਜਿਹੇ ਪਲੇਅਰ ਆ ਜਿਹੜੇ ਜੇ ਕਬੱਡੀ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਜ਼ਰੂਰ ਸੰਪਰਕ ਚਾਹੀਦਾ।
ਹਾਂਜੀ ਹਾਂਜੀ ਇਹ ਜ਼ਰੂਰੀ ਹੈ ਜੀ। ਜਦੋਂ ਬੰਦਾ ਇਹ ਚੀਜ਼ ਨਾਲ ਹਟਦਾ ਜੀ, ਉਦੋਂ ਕੇਰਾਂ ਤਾਂ ਆਉਂਦਾ ਕਠਿਨਾਈਆਂ ਦਾ ਸਾਹਮਣਾ ਕਰਦਾ ਬੰਦਾ, ਤੇ ਹੌਲੀ ਹੌਲੀ ਚਲੋ ਜਾਣ ਪਹਿਚਾਣ ਵੱਧ ਜਾਂਦੀ ਹੈ, ਤੇ ਚਲੋ ਬੰਦਾ ਸਟੈਪ ਟੂ ਸਟੈਪ ਅੱਗੇ ਤੁਰਿਆ ਜਾਂਦਾ ਹੈਗਾ।
ਹਾਂਜੀ ਹਾਂਜੀ। ਬਿਲਕੁਲ ਬਾਈ, ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੱਗੂ ਜਿਵੇਂ ਬੰਦਾ ਜਦੋਂ ਕਬੱਡੀ ਖੇਡਦਾ ਹੁੰਦਾ ਨਾ, ਤੇ ਬੰਦੇ ਨੂੰ ਇੱਕ ਨਾ ਬੜੀ ਚਾਸ ਹੁੰਦੀ ਆ ਵੀ ਯਾਰ ਜਿਵੇਂ ਵੱਡੇ ਨਾਮਵਰ ਟੂਰਨਾਮੈਂਟ ਹੁੰਦੇ ਆ ਨਾ, ਨਾਮਵਰ ਮੇਲੇ ਹੁੰਦੇ ਆ, ਜਿਵੇਂ ਆਪਣੇ ਏਰੀਏ ਦੇ ਕਈ ਮੇਲੇ ਹੁੰਦੇ ਆ, ਇੱਦਾਂ ਮਤਲਬ ਜੱਗੂ ਨੂੰ ਕੋਈ ਹੁੰਦਾ ਸੀਗਾ ਵੀ ਜਦੋਂ ਵੀ ਯਾਰ ਫਲਾਨੇ ਥਾਂ ਤੇ ਯਾਰ ਮੇਲਾ ਵੀ ਇੰਨੀ ਤਰੀਕ ਦਾ ਹਨਾ, ਵੀ ਉਹ ਆਪਾਂ ਯਾਰ ਜਿੱਤਣਾ ਹੀ ਜਿੱਤਣਾ, ਕੋਈ ਇੱਦਾਂ ਦੇ ਜ਼ਿਕਰ ਜ਼ਰੂਰ ਕਰੋ।
ਹਾਂਜੀ ਬਾਈ, ਤਕਰੀਬਨ ਮਾੜੀ ਦੇ ਮੇਲੇ ਦਾ ਬਹੁਤ ਚਾਅ ਹੁੰਦਾ ਸੀ ਸਾਨੂੰ।
ਅੱਛਾ ਬਈ।
ਹਾਂ, ਮਾੜੀ ਦਾ ਮੇਲਾ ਲਗਾਤਾਰ ਬਾਈ ਛੇ ਸੱਤ ਸਾਲ ਜਿੱਤਿਆ ਤਕਰੀਬਨ ਤਕਰੀਬਨ ਹੀ ਵਜਨੀ।
ਅੱਛਾ, ਵਜਨ ਚ।
ਹਾਂਜੀ ਹਾਂਜੀ, ਵਜਨੀ ਜਾਣੀ ਕਿ ਪੈਂਹਠ ਤੱਕ ਅਸੀਂ ਛੇ ਸੱਤ ਸਾਲ ਜਿੱਤੇ ਤਕਰੀਬਨ।
ਅੱਛਾ ਬਈ, ਅੱਛਾ।
ਬਾਕੀ ਸਾਡੇ ਪਿੰਡ ਨੂੰ ਉੱਥੇ ਜਿੱਤ ਦੀ ਕੋਈ ਉਹ ਹੁੰਦੀ ਸੀ।
ਅੱਛਾ ਬਈ।
ਹਾਂਜੀ ਹਾਂਜੀ, ਜੋ ਵੀ ਜਿੰਨੇ ਵੀ ਪਹਿਲਾਂ ਖੇਡੇ ਆ ਸਾਰੇ ਜਿੱਤ ਦੀ ਝੰਡੀ ਰਹੀ ਹੈ, ਜਿੰਨੇ ਆਪਣੇ ਹਾਂ ਮੇਰੇ ਪਿੰਡ ਦੇ ਖੇਡੇ ਸਾਰੇ ਜਿੱਤਦੇ ਹੀ ਸੀਗੇ ਜੀ ਉੱਥੇ।
ਹਾਂਜੀ ਹਾਂਜੀ। ਅੱਛਾ ਉੱਥੇ। ਠੀਕ ਹੈ ਬਾਈ।